ਆਹ ਨਵੀਂ ਤੇ ਸਨਸਨੀਖੇਜ਼ ਸੁਣ ਲਓ। ਹੁਣ ਪੰਜਾਬ ਦੇ ਵਿੱਚ ਇੱਕ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ। ਅਜੇ ਦੋ ਦਿਨ ਨਹੀਂ ਬੀਤੇ, ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸਤਾਈ ਨਿਰਦੋਸ਼ ਵਿਅਕਤੀਆਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਗਿਆ। ਉਸ ਸਾਜ਼ਿਸ਼ ਦਾ ਅਜੇ ਖੁਲਾਸਾ ਹੋਣਾ ਬਾਕੀ ਹੈ ਤੇ ਪੰਜਾਬ ਦੇ ਵਿੱਚ ਅੱਜ ਇੱਕ ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ। ਅੱਜ ਅੰਮ੍ਰਿਤਸਰ ਦੇ ਵਿੱਚ ਸਾਹੋਵਾਲ ਪਿੰਡ ਦੇ ਵਿੱਚ ਜਦੋਂ ਕਣਕ ਵੱਢੀ ਜਾ ਰਹੀ ਸੀ ਤਾਂ ਉਸ ਟਾਈਮ ਖੇਤਾਂ ਦੇ ਵਿੱਚੋਂ ਗੋਲਾ ਬਰੂਦ ਤੇ ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ, ਜਿਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਆਰਡੀਐਕਸ ਜਿਹੜੀ ਧਮਾਕਾ ਖੇਜ਼ ਸਮੱਗਰੀ ਹੁੰਦੀ ਆ, ਔਰ ਪੰਜ ਹੱਥ ਗੋਲੇ ਜਿਹਨੂੰ ਹੈਂਡ ਗ੍ਰਨੇਡ ਕਹਿੰਦੇ ਨੇ, ਪੰਜ ਪਿਸਤੌਲਾਂ ਤੇ ਕਾਫੀ ਮਾਤਰਾ ਦੇ ਵਿੱਚ ਚਲਾਉਣ ਵਾਲਾ ਅਸਲਾ ਜਿਹਨੂੰ ਗੋਲੀਆਂ ਕਹਿ ਦਿੰਦੇ ਆ, ਮੁਨੀਸ਼ਨ, ਉਹ ਬਰਾਮਦ ਹੋਇਆ। ਹੁਣ ਇਹ ਕੌਣ ਰੱਖ ਕੇ ਗਿਆ? ਇਹ ਕਿਹਦੀ ਪੰਜਾਬ ਦੇ ਖਿਲਾਫ ਸਾਜ਼ਿਸ਼ ਸੀ? ਪੰਜਾਬ ਦੇ ਵਿੱਚ ਇਹ ਗੋਲਾ ਬਰੂਦ ਕਿੱਥੇ ਚਲਾਇਆ ਜਾਣਾ ਸੀ? ਇਹ ਸਵਾਲ ਵੱਡਾ ਖੜ ਗਿਆ। ਤੁਸੀਂ ਦੇਖੋ, ਪੂਰਾ ਦੇਸ਼ ਭਖਿਆ ਹੋਇਆ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਨੇ ਬੇਕਸੂਰ ਸੈਲਾਨੀਆਂ ਦੇ ਉੱਪਰ ਹਮਲਾ ਕੀਤਾ, ਸਤਾਈਆਂ ਬੇਕਸੂਰਾਂ ਨੂੰ ਮਾਰਿਆ। ਉਸ ਤੋਂ ਬਾਅਦ ਕੁਝ ਗਲਤ ਸੋਚ ਵਾਲੀਆਂ ਤਾਕਤਾਂ ਭਾਰਤ ਦੇ ਵਿੱਚ ਫਿਰਕੂ ਮਾਹੌਲ ਬਣਾਉਣ, ਧਰਮ ਦੇ ਨਾਂ ਤੇ ਪਾੜੇ ਪਾਉਣ ਦੀ ਕੋਸ਼ਿਸ਼ ਵੀ ਕਰ ਰਹੀਆਂ ਨੇ ਔਰ ਧਾਰਮਿਕ ਨਫ਼ਰਤ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਵੀ ਹੋ ਰਹੀ ਆ। ਅਸਲ ਸਵਾਲ ਜਿਹੜੇ ਕੀਤੇ ਜਾਣੇ ਚਾਹੀਦੇ ਆ, ਉਹ ਉਹ ਕੀਤੇ ਨਹੀਂ ਜਾ ਰਹੇ। ਸਵਾਲ ਤਾਂ ਇਹ ਹੋਣਾ ਚਾਹੀਦਾ ਸੀ ਕਿ ਕਿਉਂ ਉਸ ਜਗ੍ਹਾ ਤੇ ਇੱਕ ਵੀ ਪੁਲਿਸ ਵਾਲਾ ਤੇ ਫੌਜ ਵਾਲਾ ਨਹੀਂ ਸੀ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੀ ਘੁੰਮਣ ਆਉਂਦੇ ਨੇ, ਸੈਲਾਨੀ ਜਾਂਦੇ ਨੇ। ਜਦੋਂ ਪਤਾ ਹੈ ਕਿ ਉਹ ਇਲਾਕਾ ਖਤਰਨਾਕ ਹੈ ਤਾਂ ਫਿਰ ਉੱਥੇ ਕੋਈ ਵੀ ਪੁਲਿਸ ਫੌਜ, ਇੱਕ ਵੀ ਬੰਦਾ ਕਿਉਂ ਨਹੀਂ ਲਾਇਆ ਜਾਂਦਾ? ਸਵਾਲ ਤਾਂ ਇਹ ਆ। ਗ੍ਰਹਿ ਮੰਤਰਾਲਾ ਇਹਦੇ ਲਈ ਜ਼ਿੰਮੇਵਾਰੀ ਕਿਉਂ ਨਹੀਂ ਚੁੱਕਦਾ? ਸਵਾਲ ਤਾਂ ਇਹ ਆ। ਪਰ ਸਵਾਲਾਂ ਨੂੰ ਮੋੜ ਘੋੜ ਕੇ ਧਾਰਮਿਕ ਨਫ਼ਰਤ ਵੱਲ ਲੈ ਕੇ ਜਾਣਾ ਗਲਤ ਹੈ। ਹੁਣ ਪੰਜਾਬ ਦੇ ਵਿੱਚ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੰਨਾ ਵੱਡਾ ਜ਼ਖੀਰਾ ਇਹ ਬਰਾਮਦ ਹੋਇਆ, ਹੁਣ ਪੁਲਿਸ ਨੂੰ, ਇੰਟੈਲੀਜੈਂਸ ਨੂੰ ਇਹਦਾ ਪੂਰਾ ਖੁਲਾਸਾ ਕਰਨਾ ਚਾਹੀਦਾ ਹੈ ਕਿ ਇਹ ਕਿੱਥੇ ਵਰਤਿਆ ਜਾਣਾ ਸੀ, ਕਿਹਨੇ ਲਿਆਂਦਾ ਸੀ, ਪੰਜਾਬ ਦੇ ਖਿਲਾਫ ਇਹ ਕਿਹਦੀ ਸਾਜ਼ਿਸ਼। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਹੱਥ ਗੋਲੇ ਗ੍ਰਨੇਡ ਚੱਲੇ ਨੇ, ਜਿਵੇਂ ਕਿ ਜਲੰਧਰ ਦੇ ਵਿੱਚ ਇੱਕ ਯੂਟਿਊਬਰ ਦੇ ਘਰ 'ਚ ਹੱਥ ਗੋਲਾ ਸੁੱਟਿਆ ਗਿਆ, ਫਿਰ ਇੱਕ ਅੰਮ੍ਰਿਤਸਰ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਧਮਾਕਾ ਕੀਤਾ ਗਿਆ, ਫਿਰ ਇੱਕ ਜਿਹੜਾ ਮਨੋਰੰਜਨ ਕਾਲੀਆ ਸਾਬਕਾ ਕੈਬਨਿਟ ਮੰਤਰੀ, ਉਹਦੇ ਘਰ 'ਚ ਹੱਥ ਗੋਲਾ ਸੁੱਟਿਆ ਗਿਆ ਤੇ ਹੁਣ ਆਹ ਤੁਸੀਂ ਦੇਖੋ, ਇੰਨੀ ਵੱਡੀ ਮਾਤਰਾ ਦੇ ਵਿੱਚ ਪੰਜਾਬ 'ਚ ਜਿਹੜਾ ਇਹ ਅਸਲਾ, ਗੋਲਾ ਬਰੂਦ ਲੈ ਕੇ ਆਂਦਾ ਜਾ ਰਿਹਾ ਹੈ, ਇਹ ਕੌਣ ਲੈ ਕੇ ਆ ਰਿਹਾ ਹੈ? ਇਹ ਇਹ ਕਿਹਦੀ ਸਾਜ਼ਿਸ਼ ਹੈ? ਹੁਣ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਾਂਗਰਸ ਦੇ ਸੀਨੀਅਰ ਨੇਤਾ ਤੇ ਵਿਧਾਨ ਸਭਾ ਦੇ ਵਿੱਚ ਐਲਓਪੀ ਨੇ, ਮਤਲਬ ਲੀਡਰ ਆਫ ਆਪੋਜੀਸ਼ਨ, ਵਿਰੋਧੀ ਧਿਰ ਦੇ ਨੇਤਾ, ਉਹਨੇ ਇੱਕ ਬਹੁਤ ਵੱਡਾ ਇਹ ਗੱਲ ਬੋਲੀ ਸੀ। ਉਹਨੇ ਕਿਹਾ ਸੀਗਾ ਪੰਜਾਹ ਹੱਥ ਗੋਲੇ ਪੰਜਾਬ 'ਚ ਆਏ ਹੋਏ ਆ, ਗ੍ਰਨੇਡ, ਅਜੇ ਅਠਾਰਾਂ ਕੀ ਉਹਨਾਂ ਨੇ ਚਲਾਏ ਨੇ ਤੇ ਬਾਕੀ ਅਜੇ ਚਲਾਉਣੇ ਨੇ। ਰੌਲਾ ਵੱਡਾ ਪੈ ਗਿਆ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਗਿਆ। ਪੁੱਛਗਿੱਛ ਉਹਦੇ ਤੋਂ ਕੀਤੀ ਗਈ ਆ। ਉਹਨੂੰ ਪੁੱਛਿਆ ਜਾ ਰਿਹਾ ਵੀ ਦੱਸ ਤੈਨੂੰ ਕਿੱਥੋਂ ਪਤਾ ਲੱਗਾ ਹੈ ਤੇ ਬਾਕੀ ਪਏ ਕਿੱਥੇ ਨੇ, ਸਾਨੂੰ ਵੀ ਦੱਸ। ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਮੈਨੂੰ ਕਿਸੇ ਸਰੋਤਾਂ ਤੋਂ ਪਤਾ ਲੱਗਿਆ ਤੇ ਮੈਂ ਸਰਕਾਰ ਦੇ ਧਿਆਨ 'ਚ ਲਿਆਤਾ, ਇਹਦੇ 'ਚ ਮੈਂ ਗਲਤ ਕੀ ਕਰਤਾ? ਤੇ ਦੂਜੇ ਪਾਸੇ ਅੱਜ ਪ੍ਰਤਾਪ ਸਿੰਘ ਬਾਜਵਾ ਵਾਲੀ ਗੱਲ ਦੇ ਵਾਂਗ ਹੀ ਪੰਜ ਹੋਰ ਹੈਂਡ ਗ੍ਰਨੇਡ ਬਰਾਮਦ ਹੋ ਗਏ ਨੇ, ਆਰਡੀਐਕਸ ਧਮਾਕਾ ਖੇਜ਼ ਸਮੱਗਰੀ ਵੀ ਬਰਾਮਦ ਹੋ ਗਈ ਆ ਤੇ ਅਜੇ ਹੋਰ ਪਤਾ ਨਹੀਂ ਕਿੱਥੇ ਕੀ ਕਿਵੇਂ ਹੋ ਰਿਹਾ, ਇਹਦਾ ਅਜੇ ਆਉਣ ਵਾਲਾ ਟਾਈਮ ਦੱਸੇਗਾ। ਪਰ ਅੱਜ ਪ੍ਰਤਾਪ ਸਿੰਘ ਬਾਜਵਾ ਨੂੰ ਫੇਰ ਮੋਹਾਲੀ ਦੀ ਪੁਲਿਸ ਨੇ ਪੁੱਛਗਿੱਛ ਲਈ ਸੱਦ ਲਿਆ। ਪ੍ਰਤਾਪ ਸਿੰਘ ਬਾਜਵਾ ਤੋਂ ਫੇਰ ਅੱਜ ਪੁੱਛਗਿੱਛ ਹੋਈ ਆ। ਅੱਜ ਦੋ ਵਜੇ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜੀ ਮੋਹਾਲੀ ਦਾ ਇੰਟੈਲੀਜੈਂਸ, ਮੋਹਾਲੀ ਦਾ ਜਿਹੜਾ ਸਾਈਬਰ ਸੈੱਲ ਹੈ, ਉਹਦੇ ਵਿੱਚ ਸੱਦਿਆ ਗਿਆ ਸੀ। ਪਹਿਲਾਂ ਵੀ ਉੱਥੇ ਉਹਦੀ ਪੁੱਛਗਿੱਛ ਹੋਈ ਆ, ਹੁਣ ਫੇਰ ਹੋਈ ਆ। ਪ੍ਰਤਾਪ ਸਿੰਘ ਬਾਜਵਾ ਤੋਂ ਪੁੱਛਗਿੱਛ ਦੇ ਦਰਮਿਆਨ ਕੀ ਕੁਝ ਖੁਲਾਸੇ ਹੋ ਰਹੇ ਨੇ, ਇਹਦਾ ਅਜੇ ਕੁਝ ਦੱਸਿਆ ਨਹੀਂ ਗਿਆ। ਦੱਸਣਾ ਚਾਹੀਦਾ ਲੋਕਾਂ ਨੂੰ ਵੈਸੇ, ਪਰ ਅਜੇ ਸਾਹਮਣੇ ਨਹੀਂ ਲਿਆਂਦਾ ਗਿਆ। ਹੁਣ ਸਵਾਲ ਤਾਂ ਇਹ ਆ ਕਿ ਜਿੱਥੇ ਪ੍ਰਤਾਪ ਸਿੰਘ ਬਾਜਵਾ ਤੋਂ ਪੁੱਛਗਿੱਛ ਚਲੋ ਕਰ ਲੋ, ਪਰ ਉੱਥੇ ਸਰਕਾਰ ਇਹਦੀ ਵੀ ਜਵਾਬਦੇਹੀ ਦੇਵੇ ਕਿ ਇੰਨਾ ਅਸਲਾ ਗੁਪਤ ਤਰੀਕੇ ਨਾਲ ਕੌਣ ਕਿੱਥੋਂ ਕਿਵੇਂ ਲੈ ਕੇ ਆ ਜਾਂਦਾ। ਹੁਣ ਅੱਜ ਪੰਜਾਬ ਦੇ ਵਿੱਚ ਇੱਕ ਦੂਜੀ ਹੋਰ ਵੱਡੀ ਖਬਰ ਜਿਹੜੀ ਆਈ ਹੈ, ਉਹ ਇਹ ਹੈ ਕਿ ਵਿਜੀਲੈਂਸ ਦੇ ਮੁਖੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਸਸਪੈਂਡ ਕੀਤਾ ਹੈ। ਜਿਹੜੇ ਸੁਰਿੰਦਰ ਸਿੰਘ ਪਰਮਾਰ, ਐਸਪੀਐਸ ਪਰਮਾਰ, ਉਹਨਾਂ ਨੂੰ ਕਹਿੰਦੇ ਨੇ, ਵਿਜੀਲੈਂਸ ਦਾ ਪੂਰੇ ਪੰਜਾਬ ਦਾ ਮੁਖੀ ਲਾਇਆ ਸੀ, ਉਹਨੂੰ ਸਸਪੈਂਡ ਕੀਤਾ। ਨਾਲ ਵਿਜੀਲੈਂਸ ਦੇ ਇੱਕ ਏਆਈਜੀ ਤੇ ਇੱਕ ਐਸਐਸਪੀ ਨੂੰ ਵੀ ਸਸਪੈਂਡ ਕੀਤਾ। ਮਾਮਲਾ ਇਹਨਾਂ ਦੇ ਉੱਪਰ ਇਹ ਆ ਕਿ ਪਿਛਲੇ ਦਿਨੀ ਇੱਕ ਜਿਹੜਾ ਡਰਾਈਵਿੰਗ ਲਾਇਸੈਂਸਾਂ ਨਾਲ ਸੰਬੰਧਿਤ ਇੱਕ ਮਾਮਲਾ ਆਇਆ ਸੀ, ਉਹਦੇ ਵਿੱਚ ਕੋਈ ਗੜਬੜੀ ਦੀ ਗੱਲ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ, ਅੱਜ ਇਹਨਾਂ ਨੂੰ ਸਸਪੈਂਡ ਕੀਤਾ ਗਿਆ।
ਔਰ ਇਹਦੇ ਉੱਪਰ ਅੱਗੇ ਕੀ ਕਾਰਵਾਈ ਹੋਏਗੀ, ਉਹ ਦੱਸੂਗਾ ਵਕਤ। ਹੁਣ ਪਹਿਲਗਾਮ ਹਮਲੇ ਦੇ ਮਾਮਲੇ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੋਨੋਂ ਆਹਮੋ ਸਾਹਮਣੇ ਤਣ ਚੁੱਕੇ ਨੇ, ਦੋਨੋਂ ਤਣਾ ਤਣੀ ਚ ਨੇ। ਇੱਥੋਂ ਤੱਕ ਵੀ ਮਾਹੌਲ ਬਣਾਇਆ ਜਾ ਰਿਹਾ ਜਿਵੇਂ ਜੰਗ ਹੋ ਜਾਣੀ ਹੋਵੇ, ਕਿਉਂਕਿ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ ਵੀ ਪਾਕਿਸਤਾਨ ਤੇ ਕੁਝ ਪਾਬੰਦੀਆਂ ਲਾਈਆਂ ਨੇ, ਪਾਕਿਸਤਾਨ ਨੇ ਵੀ ਲਾਈਆਂ ਨੇ। ਭਾਰਤ ਸਰਕਾਰ ਜਿਹੜੀ ਆ ਉਹ ਪਾਕਿਸਤਾਨ ਦੇ ਉੱਪਰ ਬਹੁਤ ਸਖਤ ਬਿਆਨਬਾਜ਼ੀ ਕਰ ਰਹੀ ਆ, ਪਾਕਿਸਤਾਨ ਵੀ ਭਾਰਤ ਦੇ ਉੱਪਰ ਸਖਤ ਬਿਆਨਬਾਜ਼ੀ ਕਰ ਰਿਹਾ। ਹੁਣ ਇਹ ਸਾਰੀ ਬਿਆਨਬਾਜ਼ੀ ਤੋਂ ਨਿਕਲੇਗਾ ਕੀ, ਸਵਾਲ ਇਹ ਹੈ। ਦੇਖੋ, ਦੋਨੇ ਦੇਸ਼ਾਂ ਦੇ ਵਿੱਚ ਜਿਹੜੀਆਂ ਸਿਆਸਤਾਂ ਨੇ, ਉਹ ਸਿਆਸਤਾਂ ਆਪੋ ਆਪਣੇ ਮਫਾਦ ਪੂਰੇ ਕਰ ਲੈਂਦੀਆਂ ਨੇ, ਪਰ ਨੁਕਸਾਨ ਕਿਹਦਾ ਹੁੰਦਾ? ਆਮ ਜਨਤਾ ਦਾ, ਆਮ ਲੋਕਾਂ ਦਾ। ਹੁਣ ਉਹ ਜਿਹੜੀ ਵੀ ਸਿਆਸਤ, ਜਿਹੜੀ ਵੀ ਸਾਜ਼ਿਸ਼ ਉਹ ਅੱਤਵਾਦੀਆਂ ਦੇ ਪਿੱਛੇ ਸੀ ਜਿਨ੍ਹਾਂ ਨੇ ਉੱਥੇ ਪਹਿਲਗਾਮ 'ਚ ਗੋਲੀ ਚਲਾਈ ਹੈ, ਉਹ ਸਿਆਸਤ, ਉਹ ਸਾਜ਼ਿਸ਼ ਨੂੰ ਸ਼ਾਇਦ ਕੋਈ ਫਰਕ ਨਾ ਪਵੇ, ਪਰ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਮਾਰੇ ਗਏ ਉਹ ਕਦੇ ਵਾਪਸ ਨਹੀਂ ਆਉਣੇ। ਉਹਨਾਂ ਤੋਂ ਪੁੱਛ ਕੇ ਵੇਖੋ ਅੱਜ ਉਹਨਾਂ ਦਾ ਹਾਲ ਕੀ ਹੈ। ਉਹ ਮਰੇ ਮਹਿਸੂਸ ਕਰ ਰਹੇ ਨੇ, ਉਹ ਪੂਰਾ ਪੂਰਾ ਪਰਿਵਾਰ ਆਪਣੇ ਆਪ ਨੂੰ ਖਤਮ ਮਹਿਸੂਸ ਕਰ ਰਹੇ ਨੇ। ਜਦੋਂ ਉਹਨਾਂ ਦੀ ਹਾਲਤ ਦੇਖਦੇ ਆ ਤਾਂ ਮਨ ਚੀਰਿਆ ਜਾਂਦਾ। ਪਰ ਤੁਸੀਂ ਦੇਖੋ, ਇੱਥੇ ਲਾਸ਼ਾਂ ਤੇ ਵੀ ਸਿਆਸਤ ਹੁੰਦੀ ਹੈ। ਵੱਖ-ਵੱਖ ਪਾਰਟੀਆਂ ਆਪੋ ਆਪਣੇ ਹਿਸਾਬ ਦੇ ਨਾਲ ਐਸੀ ਬਿਆਨਬਾਜ਼ੀ ਕਰ ਰਹੀਆਂ ਜਿੱਥੋਂ ਪਤਾ ਲੱਗਦਾ ਕਿ ਇਹ ਸਰਾਸਰ ਸਿਆਸਤ ਹੈ। ਹੁਣ ਗੋਦੀ ਮੀਡੀਆ ਦਾ ਇੱਕ ਹਿੱਸਾ ਸ਼ਰੇਆਮ ਇਸ ਦੇਸ਼ ਦੇ ਵਿੱਚ ਜਿਹੜੇ ਰਲ ਕੇ ਰਹਿੰਦੇ ਸਦੀਆਂ ਤੋਂ, ਹਿੰਦੂ, ਮੁਸਲਮ, ਸਿੱਖ, ਈਸਾਈ, ਉਹਨਾਂ ਸਾਰਿਆਂ ਦੇ ਉੱਪਰ ਇੱਕ ਪਾਟਕ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਾਰੇ ਮਸਲੇ ਨੂੰ ਕਤਲੇਆਮ ਔਰ ਅੱਤਵਾਦੀ ਕਾਰਵਾਈ ਤੋਂ ਗਾਂਹ ਇੱਕ ਧਾਰਮਿਕ ਮਸਲਾ, ਇੱਕ ਧਾਰਮਿਕ ਪਾੜੇ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨੂੰ ਹਿੰਦੂ ਮੁਸਲਮ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਬਿਲਕੁਲ ਗਲਤ ਹੈ। ਜੋ ਉਹ ਦਰਦਨਾਕ ਘਟਨਾ ਵਾਪਰੀ ਹੈ ਉਹ ਵਾਪਰੀ ਹੈ, ਪਰ ਉਸ ਤੋਂ ਅੱਗੇ ਜਿਸ ਤਰੀਕੇ ਨਾਲ ਹੁਣ ਇਹ ਮਾਹੌਲ ਬਣਾਇਆ ਜਾ ਰਿਹਾ ਹੈ, ਕਿੰਨੀ ਕੁ ਥਾਵਾਂ ਤੇ ਪਹਿਲਗਾਮ ਬਣਾਉਣ ਦੀ ਕੋਸ਼ਿਸ਼ ਕਰੋਗੇ, ਕਿੰਨੇ ਕੁ ਪਹਿਲਗਾਮ ਬਣਾਉਣੇ ਨੇ? ਕਿਉਂਕਿ ਜਿਸ ਤਰ੍ਹਾਂ ਦਾ ਨਫ਼ਰਤੀ ਜ਼ਹਿਰ ਲੋਕਾਂ ਦੇ ਦਿਮਾਗਾਂ ਦੇ ਅੰਦਰ ਧਾਰਮਿਕ ਤੌਰ ਤੇ ਮੀਡੀਆ ਭਰ ਰਿਹਾ ਹਿੰਦੂ ਮੁਸਲਮ ਦੀਆਂ ਬਹਿਸਾਂ ਕਰਾ ਕੇ, ਉਹਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਦੇਸ਼ ਦਾ, ਦੇਸ਼ ਦੀ ਏਕਤਾ ਦਾ ਹੁੰਦਾ, ਸਮਾਜ ਦੀ ਏਕਤਾ ਦਾ ਹੁੰਦਾ, ਕਿੰਨੀਆਂ ਉਹਦੇ ਚ ਲੜਾਈਆਂ, ਫਸਾਦ ਤੇ ਦੰਗੇ ਨਿਕਲ ਸਕਦੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਪਹਿਲਗਾਮ ਵਰਗੀਆਂ ਹੋਰ ਘਟਨਾਵਾਂ ਕਿੰਨੀਆਂ ਵਾਪਰ ਸਕਦੀਆਂ ਨੇ ਉਸ ਨਫ਼ਰਤ ਚੋਂ।
ਇਹ ਜਾਣਨਾ ਤੇ ਸਮਝਣਾ ਵੀ ਬਹੁਤ ਜ਼ਰੂਰੀ ਹੈ। ਪਰ ਜਿਹੜੇ ਮੀਡੀਆ ਨੂੰ ਸਿਰਫ ਵਿਊ ਚਾਹੀਦੇ ਨੇ, ਜਿਹੜੇ ਮੀਡੀਆ ਨੂੰ ਸਿਰਫ ਆਪਣੇ ਪੈਸਾ ਚਾਹੀਦਾ ਹੈ, ਉਹ ਮੀਡੀਆ ਜ਼ੋਰ ਨਾਲ ਇਸ ਕੰਮ ਦੇ ਉੱਪਰ ਲੱਗਾ ਹੋਇਆ। ਹੁਣ ਤੁਸੀਂ ਦੇਖੋ, ਉਹ ਜਿਹੜੇ ਮਾਰਨ ਵਾਲੇ ਦਰਿੰਦੇ ਸੀ, ਉਹਨਾਂ ਨੂੰ ਧਰਮ ਦੇ ਤੌਰ ਤੇ ਆਇਡੈਂਟੀਫਾਈ ਕੀਤਾ ਜਾ ਰਿਹਾ, ਪਰ ਜਿਹੜੇ ਬਚਾਉਣ ਪਿੱਛੇ ਮਤਲਬ ਮਰੇ ਹੁਸੈਨ ਵਰਗੇ ਮੁੰਡੇ ਉੱਥੇ, ਉਹਨਾਂ ਦਾ ਜ਼ਿਕਰ ਮੀਡੀਆ ਨਹੀਂ ਕਰ ਰਿਹਾ। ਦੇਖੋ, ਜਿਹੜੇ ਉੱਥੇ ਪਿੱਠਾਂ ਤੇ ਬਿਠਾ ਕੇ ਜ਼ਖਮੀਆਂ ਨੂੰ ਚੁੱਕ ਕੇ ਹਸਪਤਾਲਾਂ ਤੱਕ ਲੈ ਕੇ ਗਏ ਮੁਸਲਮ ਭਰਾ, ਉਹਨਾਂ ਦਾ ਜ਼ਿਕਰ ਮੀਡੀਆ ਨਹੀਂ ਕਰ ਰਿਹਾ। ਕਿਉਂ ਨਹੀਂ ਕਰ ਰਿਹਾ? ਮੈਨੂੰ ਤਾਂ ਐ ਲੱਗਦਾ ਕਿ ਉਹ ਜਿਹੜਾ ਮੁੰਡਾ ਸੈਯਦ ਆਦਿਲ ਹੁਸੈਨ, ਜਿਹੜਾ ਉੱਥੇ ਲੋਕਾਂ ਨੂੰ ਬਚਾਉਂਦਾ ਹੋਇਆ ਮੁਸਲਮ ਭਰਾ ਮੁੰਡਾ ਜਿਹਨੇ ਆਪਣੀ ਜਾਨ ਕੁਰਬਾਨ ਕੀਤੀ ਹੈ, ਉਹਨੇ ਇੱਕ ਗੰਦੀ ਸਿਆਸਤ, ਇੱਕ ਨਫ਼ਰਤ ਦੀ ਸਿਆਸਤ ਔਰ ਇੱਕ ਭੜਕਾਊ ਪ੍ਰਚਾਰ ਦੇ ਉੱਪਰ ਕਾਫੀ ਵੱਡੀ ਰੋਕ ਲਾਈ ਹੈ, ਵਰਨਾ ਇਹ ਭੜਕਾਊ ਪ੍ਰਚਾਰ ਇਸ ਤੋਂ ਕਿਤੇ ਵੱਧ ਕੀਤਾ ਜਾਣਾ ਸੀ। ਉਹ ਇੱਕੋ ਇੱਕ ਮੁੰਡਾ ਜਿੱਥੇ ਉੱਥੇ ਕਿੰਨੇ ਸਾਰੇ ਲੋਕਾਂ ਨੂੰ ਬਚਾਉਣ ਦਾ ਕੰਮ ਕਰ ਗਿਆ, ਉੱਥੇ ਪੂਰੇ ਦੇਸ਼ ਦੇ ਵਿੱਚ ਇੱਕ ਵੱਡਾ ਮੈਸੇਜ, ਇੱਕ ਵੱਡਾ ਸੁਨੇਹਾ ਦੇ ਗਿਆ। ਉਸੇ ਤਰ੍ਹਾਂ ਜਿਵੇਂ ਇਸ ਦੇਸ਼ ਦੀ ਆਜ਼ਾਦੀ ਦੀ ਖਾਤਰ ਅਸ਼ਫਾਕ ਉੱਲਾ ਤੇ ਕਿੰਨੇ ਹੀ ਹੋਰ ਜਿਹੜੇ ਮੁਸਲਮ ਭਰਾ ਨੇ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਆਜ਼ਾਦੀ ਦੀ ਲਹਿਰ ਦੇ ਵਿੱਚ, ਉਸੇ ਹੀ ਤਰ੍ਹਾਂ ਹੁਣ ਕਈ ਬੇਵਕੂਫ ਨੇ ਜਿਹੜੇ ਅੱਜ ਧਾਰਮਿਕ ਨਫ਼ਰਤ ਨਾਲ ਇੰਨੇ ਲਬਰੇਜ਼ ਨੇ ਕਿ ਉਹਨਾਂ ਨੂੰ ਸ਼ਰਮ ਹੈ ਕਿ ਆਤੀ ਨਹੀਂ। ਉਹ ਅਜੇ ਵੀ ਸਾਡੇ ਚੈਨਲ ਤੇ ਫੋਨ ਕਰਕੇ ਸਾਨੂੰ ਕਹਿੰਦੇ ਨੇ ਕਿ ਤੁਸੀਂ ਏਕਤਾ ਦੀ ਗੱਲ ਕਿਉਂ ਕਰਦੇ ਹੋ, ਤੁਸੀਂ ਨਫ਼ਰਤ ਦੀ ਗੱਲ ਰੋਕਦੇ ਕਿਉਂ ਆ, ਤੁਸੀਂ ਕਿਉਂ ਕਹਿੰਦੇ ਆ ਕਿ ਇਹਨੂੰ ਨਫ਼ਰਤ ਦਾ ਮੁੱਦਾ ਨਹੀਂ ਬਣਾਉਣਾ ਚਾਹੀਦਾ। ਅੱਜ ਵੀ ਸਾਡੇ ਫੋਨ ਆਏ ਨੇ ਚੈਨਲ ਤੇ। ਹੁਣ ਦੱਸੋ, ਇਹੋ ਜਿਹੀ ਸੋਚ ਵਾਲਿਆਂ ਦਾ ਕੀ ਕਰੀਏ ਜਿਹੜੇ ਸਿਆਸਤਾਂ ਦੇ ਹੱਥੇ ਚੜ੍ਹ ਕੇ ਇੰਨੇ ਕਮਲੇ ਹੋ ਚੁੱਕੇ ਨੇ, ਇੰਨੇ ਪਾਗਲ ਹੋ ਗਏ ਨੇ, ਉਹਨਾਂ ਨੂੰ ਕੋਈ ਕੁਝ ਸਹੀ ਦਿਖਦਾ ਹੀ ਨਹੀਂ ਹੈ। ਤੁਸੀਂ ਵੀ ਇਹਦੇ ਤੇ ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।